ਜੇਕਰ ਤੁਹਾਨੂੰ ਬਿਲਕੁਲ ਵੀ ਪੇਂਟ ਨਹੀਂ ਆਉਂਦਾ ਤਾਂ ਵੀ ਤੁਸੀਂ ਇੰਨਾ ਸੋਹਣਾ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਹੋ। ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਦੱਸਣ ਲੱਗੀ ਹਾਂ। ਇਹ ਤਿੰਨ ਡੰਡੀ ਫਲਾਵਰ ਆ, ਇੱਕ ਡੰਡੀ ਇਹਦੇ ਵਿੱਚ ਸਿੱਧੀ ਲੱਗਦੀ ਹੈ, ਇੱਕ ਉਧਰ ਨੂੰ ਟੇਢੀ ਤੇ ਇੱਕ ਉਧਰ ਨੂੰ ਟੇਢੀ। ਇਹਨੂੰ ਤੁਹਾਨੂੰ ਜਿਹੜਾ ਟਰੇਸ ਕਰਨ ਦੀ ਵੀ ਲੋੜ ਨਹੀਂ ਪੈਣੀ, ਤੁਸੀਂ ਸਕੈਚ ਨਾਲ ਜਾਂ ਪੈਨਸਿਲ ਨਾਲ ਇਹਨੂੰ ਸਿੱਧਾ ਇਦਾਂ ਹੀ ਤੁਸੀਂ ਡੰਡੀਆਂ ਲਗਾ ਸਕਦੇ ਆ। ਇੱਕ ਵਾਰੀ ਜੇ ਤੁਸੀਂ ਟਰੇਸ ਬਣਾਉਣਾ ਤਾਂ ਟਰੇਸ ਵੀ ਬਣਾ ਸਕਦੇ ਆ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਪੇਂਟ ਕਰਨਾ ਦੱਸੂੰਗੀ। ਇਹਦੇ ਵਿੱਚ ਦੋ ਤੋਂ ਤਿੰਨ ਕਲਰ ਆ ਜਿਹੜੇ ਤੁਸੀਂ ਯੂਜ਼ ਕਰ ਸਕਦੇ ਆ। ਫੈਬਰਿਕ ਪੇਂਟ ਜਿਹਨੂੰ ਵੀ ਨਹੀਂ ਆਉਂਦਾ, ਬਿਲਕੁਲ ਵੀ ਨਹੀਂ ਆਉਂਦਾ, ਉਹ ਵੀ ਤੁਸੀਂ ਇਹਨੂੰ ਪੇਂਟ ਕਰ ਸਕਦੇ ਆ। ਬਣਿਆ ਹੋਇਆ ਡਿਜ਼ਾਈਨ ਆ, ਜਦੋਂ ਆਪਾਂ ਸੂਟ ਤੇ ਦੁਪੱਟੇ ਤੇ ਇਹਨੂੰ ਬਣਾ ਲੈਂਦੇ ਆ ਹਨਾ, ਤਾਂ ਇਹ ਬਹੁਤ ਸੋਹਣਾ ਲੱਗਦਾ। ਇਹ ਜਿਹੜੇ ਚਾਰ ਤੋਂ ਪੰਜ ਫਲਾਵਰ ਆ, ਇਹ ਘੇਰੇ ਦੇ ਵਿੱਚੋਂ ਘੇਰੇ ਤੇ ਆਉਂਦੇ ਆ, ਬਾਹਾਂ ਤੇ ਆਉਂਦੇ ਆ, ਤੇ ਤੁਸੀਂ ਸਾਰੇ ਸੂਟ 'ਚ ਵੀ ਇੱਕ ਇੱਕ ਫਲਾਵਰ ਆ ਜਿਹੜਾ ਇਹ ਵਿਰਲਾ ਵਿਰਲਾ ਕਰਕੇ ਵੀ ਬਣਾ ਸਕਦੇ ਹੈਗੇ ਆ। ਇੱਧਰ ਇੱਕ ਇੱਕ ਪੱਤੀ ਆਊਗੀ ਤੇ ਉੱਪਰ ਆ ਜਿਹੜੀਆਂ ਇਹਦੇ ਵਿੱਚ ਤਿੰਨ ਪੱਤੀਆਂ ਆਉਣਗੀਆਂ। ਇਹਦੇ ਵਿੱਚ ਆਪਾਂ ਤਿੰਨ ਕਲਰ ਯੂਜ਼ ਕਰ ਸਕਦੇ ਹਾਂ, ਅਗਰ ਚਾਹੀਏ ਤਾਂ ਆਪਾਂ ਇਹਦੇ ਵਿੱਚ ਦੋ ਕਲਰ ਆ ਜਿਹੜੇ ਉਹ ਵੀ ਯੂਜ਼ ਕਰ ਸਕਦੇ ਹਾਂ। ਇਹ ਦੂਜੇ ਦਿਨ ਦੀ ਕਲਾਸ ਆ। ਇਸ ਤੋਂ ਪਹਿਲਾਂ ਜਿਵੇਂ ਸਮਾਨ ਵਗੈਰਾ ਉਹ ਸਾਰਾ ਕੁਝ ਮੈਂ ਪਹਿਲੇ 'ਚ ਦੱਸਿਆ ਹੋਇਆ, ਬਾਕੀ ਮੈਂ ਨਾਲ ਨਾਲ ਦੱਸਦੀ ਰਹੂੰਗੀ। ਇਹ ਤਿੰਨ ਨੰਬਰ ਤੇ ਦੋ ਨੰਬਰ ਆਪਾਂ ਬਰੱਸ਼ ਲਏ ਆ, ਦੋ ਇਹਦੇ ਵਿੱਚ ਆਪਾਂ ਕਲਰ ਲਏ, ਇੱਕ ਯੈਲੋ ਲਿਆ ਤੇ ਇੱਕ ਆਪਾਂ ਗ੍ਰੀਨ ਲਿਆ। ਇਹ ਗ੍ਰੀਨ ਕਲਰ ਹੈਗਾ, ਕੈਮਰੇ 'ਚ ਥੋੜ੍ਹਾ ਗ੍ਰੀਨ ਉੱਦਾਂ ਨਹੀਂ ਹੈ ਜਿਹੜਾ ਆ ਰਿਹਾ। ਇਹਦੇ ਵਿੱਚ ਹਜੇ ਆਪਾਂ ਨੂੰ ਸ਼ੇਡਿੰਗ ਵਗੈਰਾ ਕੁਛ ਨਹੀਂ ਕਰਨੀ। ਡੰਡੀਆਂ ਦੇ ਵਿੱਚ ਜਿਹੜੀ ਸਿੱਧੀ ਤੁਸੀਂ ਜਿਹੜੀ ਇੱਦਾਂ ਲਾਈਨ ਖਿੱਚਣੀ ਹੈ। ਇਹ ਮੈਂ ਪਹਿਲਾਂ ਜਿਹੜਾ ਇਹ ਤਿੰਨ ਨੰਬਰ ਬਰੱਸ਼ ਆ ਜਿਹੜਾ ਇਹ ਲਿਆ ਡੰਡੀ ਦੇ ਲਈ, ਠੀਕ ਹੈ। ਦੋ ਨੰਬਰ ਤੇ ਤਿੰਨ ਨੰਬਰ ਆ ਜਿਹੜਾ ਬਰੱਸ਼ ਇਹਦੇ ਵਿੱਚ ਯੂਜ਼ ਹੋਣਗੇ। ਜਿਹੜਾ ਪੰਜ ਨੰਬਰ ਛੇ ਨੰਬਰ ਬਰੱਸ਼ ਹੁੰਦਾ ਉਹ ਯੂਜ਼ ਆ ਜਿਹੜਾ ਨਹੀਂ ਹੋਏਗਾ। ਇਹ ਫੈਬਰਿਕ ਜਿਹੜੇ ਕਲਰ ਹੈਗੇ ਕਿਤੋਂ ਵੀ ਪੱਚੀ ਕੁ ਰੁਪਏ ਦੀ, ਵੀਹ ਤੋਂ ਪੱਚੀ ਰੁਪਏ ਦੀ ਇੱਕ ਸ਼ੀਸ਼ੀ ਹੁੰਦੀ ਹੈ, ਕਿਤੋਂ ਵੀ ਆਪਾਂ ਲੈ ਸਕਦੇ ਹਾਂ। ਜਿਹੜੇ ਵੀ ਨਵੇਂ ਜੁੜੇ ਆ, ਜਿਨ੍ਹਾਂ ਨੇ ਅੱਜ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਸਬਸਕ੍ਰਾਈਬ ਆ ਜਿਹੜਾ ਕਰ ਲਿਓ। Veerpal Kaur Sekhon YouTube, Facebook and Instagram. ਸਭ ਤੋਂ ਪਹਿਲਾਂ ਜਿਹੜੀ ਸਿੱਧੀ ਡੰਡੀ ਆ ਉਹ ਆਪਾਂ ਜਿਹੜੀ ਇਹ ਲਗਾ ਰਹੇ ਹਾਂ। ਇਹਦੇ ਵਿੱਚ ਕੁਛ ਵੀ ਤੁਹਾਨੂੰ ਇਹ ਜ਼ਿਆਦਾ ਸਿੱਖਣ ਦੀ ਜ਼ਰੂਰਤ ਨਹੀਂ, ਸਿੰਪਲ ਪੇਂਟ ਹੈ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਸ਼ੇਡਿੰਗ ਵਗੈਰਾ ਜਿਹੜੀ ਉਹ ਨਹੀਂ ਕਰ ਰਹੇ। ਤੇ ਨੀਚੋਂ ਜਿਹੜੀ ਡੰਡੀ ਹੈ ਉਹ ਥੋੜ੍ਹੀ ਜਿਹੀ ਆਪਾਂ ਇੱਦਾਂ ਕਰਨੀ ਹੁੰਦੀ ਆ, ਮਤਲਬ ਇੱਕ ਤੁਸੀਂ ਲਾਈਨ ਲਗਾ ਲਓ ਵਨ ਟਾਈਪ, ਤੇ ਉਸ ਤਰ੍ਹਾਂ ਤੁਸੀਂ ਇਹਨੂੰ ਇੱਦਾਂ ਸ਼ੇਡਿੰਗ ਉੱਪਰ ਨੂੰ ਥੋੜ੍ਹਾ ਥੋੜ੍ਹਾ ਕਲਰ ਆ ਜਿਹੜੇ ਭਰਦੇ ਜਾਓ। ਸ਼ੇਡਿੰਗ ਨਹੀਂ ਕਰਨ ਦੀ ਲੋੜ, ਮਤਲਬ ਕਲਰ ਭਰਨਾ ਹੈਗਾ ਤਾਂ ਕਿ ਉਹ ਡੰਡੀ ਹੈ ਜਿਹੜੀ ਨੀਚੇ ਤੋਂ ਥੋੜ੍ਹੀ ਜਿਹੀ ਇੱਦਾਂ ਲੱਗੇ। ਇੱਦਾਂ ਤੁਸੀਂ ਇੱਕ ਲਾਈਨ ਖਿੱਚ ਕੇ ਇਸ ਤਰ੍ਹਾਂ ਜਿਹੜਾ ਤੁਸੀਂ ਕਲਰ ਭਰਨਾ ਹੈਗਾ। ਨੀਚੋਂ ਤਿੰਨ ਡੰਡੀਆਂ ਇਹ ਆਪਣੀਆਂ ਜਿਹੜੀਆਂ ਬਣਨਗੀਆਂ। ਇਹਦੇ ਲਈ ਤੁਸੀਂ ਗ੍ਰੀਨ ਜਾਂ ਤੁਸੀਂ ਪੈਰਟ ਕਲਰ ਆ ਜਿਹੜਾ ਉਹ ਯੂਜ਼ ਕਰ ਸਕਦੇ ਆ, ਕਿਉਂਕਿ ਡੰਡੀ ਹੈ ਜਿਹੜੀ ਉਹ ਮੋਸਟਲੀ ਆਪਾਂ ਗ੍ਰੀਨ ਦੀ ਬਣਾਈਏ ਤਾਂ ਉਹ ਜ਼ਿਆਦਾ ਵਧੀਆ ਲੱਗਦੀ ਹੈਗੀ ਆ। ਤਾਂ ਕਲਰ ਹਮੇਸ਼ਾ ਤੁਸੀਂ ਢੱਕਣ ਦੇ ਵਿੱਚ ਲੈਣਾ ਹੈਗਾ, ਕਿਉਂਕਿ ਜਦੋਂ ਆਪਾਂ ਸ਼ੀਸ਼ੀ ਦੇ ਵਿੱਚੋਂ ਕਲਰ ਲੈਂਦੇ ਹਾਂ ਤਾਂ ਕਈ ਵਾਰੀ ਜਦੋਂ ਨਵੇਂ ਪੇਂਟ ਕਰਦੇ ਹੁੰਦੇ ਆ ਨਾ, ਸਿੱਖਦੇ ਸਿੱਖਦੇ ਹੁੰਦੇ ਆ, ਤਾਂ ਉਦੋਂ ਆਪਣੇ ਤੋਂ ਪੇਂਟ ਆ ਜਿਹੜਾ ਉਹ ਜ਼ਿਆਦਾ ਲੱਗ ਜਾਂਦਾ।
ਇਸ ਲਈ ਪਹਿਲਾਂ ਹੀ ਤੁਸੀਂ ਥੋੜ੍ਹਾ ਜਿਹਾ ਢੱਕਣ ਦੇ ਵਿੱਚ ਪੇਂਟ ਆ ਜਿਹੜਾ ਕੱਢ ਲੈਣਾ ਹੁੰਦਾ ਅਤੇ ਉਹਦੇ ਵਿੱਚੋਂ ਇੱਦਾਂ ਤੁਸੀਂ ਲਗਾਉਣਾ ਹੈਗਾ। ਇੱਦਾਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਤਿੰਨ ਆ ਜਿਹੜੀਆਂ ਉਹ ਡੰਡੀਆਂ ਬਣਾ ਲੈਣੀਆਂ। ਮੈਂ Veerpal Kaur Sekhon Jaito ਅਤੇ ਤੁਸੀਂ ਜੁੜਿਆ ਸਾਡੇ YouTube ਦੇ ਨਾਲ। ਲਾਈਕ ਸ਼ੇਅਰ ਆ ਜਿਹੜਾ ਵੀਡੀਓ ਨੂੰ ਜ਼ਰੂਰ ਕਰ ਦਿਓ। ਪੇਂਟ ਦੀਆਂ ਅੱਗੇ ਵੀ ਆਪਾਂ ਸਾਰੀਆਂ ਕਲਾਸਾਂ ਸ਼ੇਡਿੰਗ ਵਗੈਰਾ ਦੀਆਂ ਲੈ ਕੇ ਆਵਾਂਗੇ, ਜਿੰਨੇ ਵੀ ਤਰ੍ਹਾਂ ਦਾ ਪੇਂਟ ਹੁੰਦਾ ਉਹਦੇ 'ਤੇ ਵੀ ਆਪਾਂ ਸਾਰੀਆਂ ਕਲਾਸਿਸ ਆ ਜਿਹੜੀਆਂ ਉਹ ਲੈ ਕੇ ਆਵਾਂਗੇ। ਪਰ ਇਹ ਫਲਾਵਰ ਬਹੁਤ ਸੌਖੇ ਆ, ਜਿਨ੍ਹਾਂ ਨੂੰ ਜਮਾਂ ਵੀ ਪੇਂਟ ਨਹੀਂ ਆਉਂਦਾ ਉਹ ਵੀ ਇਹਨੂੰ ਬਣਾ ਲੈਣਗੇ, ਤਾਂ ਸਾਰੇ ਤੁਹਾਨੂੰ ਪੁੱਛਣਗੇ ਵੀ ਤੁਹਾਨੂੰ ਤੁਸੀਂ ਇੰਨਾ ਸੋਹਣਾ ਪੇਂਟ ਆ ਜਿਹੜਾ ਉਹ ਕਿਵੇਂ ਕਰ ਲੈਂਦੇ ਆ। ਹੁਣ ਆਪਾਂ ਯੈਲੋ ਕਲਰ ਲੈਣਾ ਅਤੇ ਜਿਹੜੀਆਂ ਵੱਡੀਆਂ ਪੱਤੀਆਂ ਉਹਨਾਂ ਦੀ ਪਹਿਲਾਂ ਆਊਟਲਾਈਨ ਕਲਰ ਆ ਜਿਹੜੀ ਆਪਾਂ ਭਰਨੀ ਆ। ਇੱਦਾਂ ਇੱਕ ਪੱਤੀਆਂ ਆਪਾਂ ਲਗਾਈਆਂ, ਇਹ ਲਾਈਨ ਆ ਜਿਹੜੀ ਇਹ ਥੋੜ੍ਹੀ ਆਪਾਂ ਡਾਰਕ ਰੱਖਣੀ ਹੁੰਦੀ ਆ ਅਤੇ ਵਿੱਚ ਜਦੋਂ ਕਲਰ ਭਰਨਾ ਤਾਂ ਥੋੜ੍ਹਾ ਜਿਹਾ ਇਹਦੇ ਨਾਲੋਂ ਆਪਾਂ ਲਾਈਟ ਰੱਖਣਾ ਹੁੰਦਾ। ਜਿਹੜੀ ਲਾਈਨ ਹੁੰਦੀ ਆ ਉਹਨੂੰ ਬੇਸ਼ੱਕ ਤੁਸੀਂ ਬਾਅਦ 'ਚ ਡਾਰਕ ਕਰ ਦਿਓ ਅਤੇ ਬੇਸ਼ੱਕ ਤੁਸੀਂ ਪਹਿਲਾਂ ਡਾਰਕ ਕਰ ਲਓ। ਅਤੇ ਹੁਣ ਇੱਥੋਂ ਆਪਾਂ ਇੱਦਾਂ ਕਲਰ ਆ ਜਿਹੜਾ ਉਹ ਭਰਨਾ ਸ਼ੁਰੂ ਕਰਨਾ, ਨੀਚੇ ਤੋਂ ਉੱਪਰ ਨੂੰ ਭਰ ਲਓ ਅਤੇ ਭਾਵੇਂ ਉੱਪਰ ਤੋਂ ਨੀਚੇ ਨੂੰ ਕਰ ਲਓ। ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਤੁਹਾਨੂੰ ਉਹ ਬਰੱਸ਼ ਚਲਾਉਣਾ ਬਿਲਕੁਲ ਚੰਗੀ ਤਰ੍ਹਾਂ ਆ ਜਾਊਗਾ। ਇਹਦੀ ਸ਼ੇਪ ਆਪਾਂ ਨਾਲ ਨਾਲ ਜਿਹੜੀ ਉਹ ਬਣਾਉਂਦੇ ਜਾਣਾ ਅਤੇ ਇੱਦਾਂ ਤੁਸੀਂ ਕਲਰ ਭਰਨਾ ਹੈਗਾ। ਸਾਈਡ ਆ ਜਿਹੜੀ ਉਹ ਆਊਟਲਾਈਨ ਕਰ ਦੇਣੀ ਹੁੰਦੀ ਹੈ, ਭਾਵੇਂ ਬਾਅਦ 'ਚ ਕਰ ਦਿਓ, ਥੋੜ੍ਹੀ ਜਿਹੀ ਡਾਰਕ ਹੋਣੀ ਚਾਹੀਦੀ ਹੁੰਦੀ ਹੈ ਇਸ ਡਿਜ਼ਾਈਨ ਦੇ ਵਿੱਚ। ਬਾਕੀ ਇੱਕੋ ਜਿਹਾ ਵੀ ਹੋ ਸਕਦਾ ਜੇ ਤੁਹਾਡੇ ਕੋਲ ਕੋਈ ਹੋਰ ਡਿਜ਼ਾਈਨ ਆ। ਜਿਨ੍ਹਾਂ ਨੂੰ ਆਰੀ ਆਉਂਦੀ ਹੈ ਹੈ ਨਾ, ਉਹ ਇਸ ਡਿਜ਼ਾਈਨ ਦੇ ਉੱਪਰ ਜਿਵੇਂ ਸਿੱਪੀ ਵੀ ਲਗਾ ਸਕਦੇ ਆ। ਇਹ ਪੱਤੀਆਂ ਦੇ ਆਸੇ-ਪਾਸੇ ਆਪਾਂ ਕੱਟ ਦਾਣਾ ਲਗਾ ਕੇ ਅਤੇ ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਉਹ ਤਿਆਰ ਹੋ ਜਾਊਗਾ। ਜਿਨ੍ਹਾਂ ਨੂੰ ਆਰੀ ਹੈਂਡ ਵਰਕ ਵੀ ਆਉਂਦਾ ਤਾਂ ਉਹ ਵੀ ਤੁਸੀਂ ਇਹਨੂੰ ਪੇਂਟ ਕਰਕੇ ਅਤੇ ਆਸੇ-ਪਾਸੇ ਕੱਟ ਦਾਣਾ ਵਗੈਰਾ ਲਾ ਕੇ ਇਹਨੂੰ ਤਿਆਰ ਕਰ ਸਕਦੇ ਆ। ਬਹੁਤ ਹੀ ਸੋਹਣਾ ਬਣੂਗਾ ਜਦੋਂ ਰੈਡੀ ਹੋ ਜਾਊਗਾ। ਇਹਦਾ ਮੈਂ ਤੁਹਾਨੂੰ ਜਿਹੜਾ ਫੁੱਲ ਬਣਿਆ ਹੋਇਆ ਡਿਜ਼ਾਈਨ ਆ ਅਤੇ ਉਹ ਮੈਂ ਤੁਹਾਨੂੰ ਆਪਣੇ WhatsApp group 'ਚ ਵੀ ਪਾ ਦੂੰਗੀ। ਤੁਸੀਂ ਮੈਨੂੰ ਕਮੈਂਟ ਕਰਕੇ ਜਿਹੜਾ ਯਾਦ ਆ ਜ਼ਰੂਰ ਕਰਵਾ ਦਿਓ। ਕਮੈਂਟ ਤਾਂ ਸਾਰੀਆਂ ਭੈਣਾਂ ਜ਼ਰੂਰ ਕਰ ਦਿਆ ਕਰੋ ਪਲੀਜ਼, ਕਿਉਂਕਿ ਚਲੋ ਜੇ ਨਹੀਂ ਵੀ ਕਈ ਵਾਰੀ ਹੈ ਨਾ ਤੁਸੀਂ ਹੁੰਦਾ ਹੈ ਨਾ ਤਾਂ ਕਮੈਂਟ ਜ਼ਰੂਰ ਤੁਸੀਂ ਕੋਈ ਮਤਲਬ ਜਿਵੇਂ ਕੁਐਸਚਨ ਹੁੰਦਾ ਹੈ ਨਾ, ਕਈ ਵਾਰੀ ਤੁਸੀਂ WhatsApp ਕਰਦੇ ਆ ਤਾਂ ਉਹ ਕਮੈਂਟ ਆ ਤੁਸੀਂ ਆਪਦੀਆਂ ਜਿਹੜੀਆਂ ਵੀ ਰਾਏ ਹੁੰਦੀ ਹੈ ਜਾਂ ਜਿਹੜੀ ਵੀ ਤੁਸੀਂ ਅੱਗੇ ਚੀਜ਼ ਤੁਹਾਨੂੰ ਚਾਹੀਦੀ ਹੁੰਦੀ ਹੈ ਉਦੋਂ ਤੁਸੀਂ ਕਮੈਂਟ ਕਰ ਦਿਆ ਕਰੋ। ਅਸੀਂ ਸਾਰੇ ਕਮੈਂਟ ਪੜ੍ਹਦੇ ਵੀ ਹਾਂ ਅਤੇ ਉਹਦੇ ਅਨੁਸਾਰ ਆ ਜਿਹੜੀਆਂ ਆਪਾਂ ਵੀਡੀਓਜ਼ ਵੀ ਲੈ ਕੇ ਆਉਂਦੇ ਹਾਂ। ਹੁਣ ਕਾਫੀ ਸਾਰੀਆਂ ਭੈਣਾਂ ਨੇ ਕਿਹਾ ਸੀਗਾ ਵੀ ਪੇਂਟ ਦੀਆਂ ਤੁਸੀਂ ਇੱਦਾਂ ਹੀ ਵੀਡੀਓ ਜਾਰੀ ਰੱਖਿਓ, ਤਾਂ ਇਸ ਲਈ ਆਪਾਂ ਪੇਂਟ ਦੀਆਂ ਉਵੇਂ ਹੀ ਵੀਡੀਓਜ਼ ਜਿਹੜੀਆਂ ਉਹ ਲੈ ਕੇ ਆ ਰਹੇ ਹਾਂ। ਹੁਣ ਇਹ ਦੂਜਾ ਤਰੀਕਾ ਇਹ ਆ ਵੀ ਤੁਸੀਂ ਆਊਟਲਾਈਨ ਆ ਜਿਹੜੀ ਉਹ ਤੁਸੀਂ ਕਰਕੇ ਥੋੜ੍ਹੀ ਜਿਹੀ ਛੱਡ ਦਿਓ, ਉਹਨੂੰ ਸੁਕਾ ਲਓ ਅਤੇ ਫਿਰ ਆ ਜਿਹੜੀ ਉੱਪਰ ਦੀ ਤੁਹਾਨੂੰ ਆਊਟਲਾਈਨ ਆ ਨਹੀਂ ਕਰਨੀ ਪਏਗੀ। ਅਤੇ ਕਲਰ ਆ ਜਿਹੜਾ ਇਹ ਪੂਰੇ ਧਿਆਨ ਨਾਲ ਤੁਸੀਂ ਕਰਨਾ ਹੁੰਦਾ, ਮਤਲਬ ਕਲਰ ਆ ਜਿਹੜਾ ਇੱਧਰ ਉੱਧਰ ਨਾ ਫੈਲੇ। ਬਾਕੀ ਇਹਦੇ ਵਿੱਚ ਕੋਈ ਸ਼ੇਡਿੰਗ ਵਗੈਰਾ ਨਹੀਂ ਹੈਗੀ ਅਤੇ ਸ਼ੇਡ ਇਹਦੇ ਵਿੱਚ ਲਾਸਟ 'ਤੇ ਜਦੋਂ ਕਿਵੇਂ ਕਰਨਾ ਹੈਗਾ ਉਹ ਵੀ ਤੁਹਾਨੂੰ ਮੈਂ ਦੱਸ ਦੂੰਗੀ ਵੀ ਤਰੀਕਾ ਕੀ ਹੈਗਾ, ਵੀ ਜੇ ਤੁਸੀਂ ਸਿੱਖਣਾ ਚਾਹੁੰਦੇ ਆ ਨਾ ਸ਼ੇਡਿੰਗ ਉਹਦਾ ਕੀ ਤਰੀਕਾ ਉਹ ਵੀ ਤੁਹਾਨੂੰ ਜਿਹੜਾ ਮੈਂ ਦੱਸ ਦੂੰਗੀ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਹਜੇ ਵੀ, ਉਹ ਜ਼ਰੂਰ ਆ ਜਿਹੜਾ ਫੋਲੋ ਸਬਸਕ੍ਰਾਈਬ ਕਰ ਲਓ। ਬਾਕੀ ਆਰੀ ਹੈਂਡ ਵਰਕ ਦੀਆਂ, ਉਹ ਟਾਈ ਡਾਈ ਦੀਆਂ, ਉਹ ਸਾਰੀਆਂ ਵੀਡੀਓ ਉਵੇਂ ਹੀ ਆਉਂਦੀਆਂ ਰਹਿਣਗੀਆਂ। ਬਾਕੀ ਆਪਣੇ ਕੋਲੇ ਜਿਹੜੇ ਟੌਪਿਕ ਆ ਫਿਰ ਉਹ ਬਾਹਲੇ ਹੋ ਜਾਂਦੇ ਆ ਹੈ ਨਾ, ਤਾਂ ਫਿਰ ਵਾਰੀ ਵਾਰੀ ਨਾਲ ਹਰ ਇੱਕ ਟੌਪਿਕ 'ਤੇ ਜਿਹੜੀ ਵੀਡੀਓ ਉਹ ਅਪਲੋਡ ਅਸੀਂ ਕਰਦੇ ਰਹਿੰਦੇ ਹਾਂ। ਬਾਕੀ ਜਿਹੜੇ ਵੀ ਜੁੜੇ ਹੋ ਉਹ ਅੱਗੇ ਅੱਗੇ ਹਰ ਇੱਕ ਟੌਪਿਕ 'ਤੇ ਵੀਡੀਓ ਜਿਹੜੀਆਂ ਉਹ ਆਉਂਦੀਆਂ ਰਹਿਣਗੀਆਂ। ਬਸ ਤੁਸੀਂ ਸਪੋਰਟ ਕਰਦੇ ਰਹੋ। ਜਿਹੜੀਆਂ ਵੀ ਭੈਣਾਂ ਸਪੋਰਟ ਕਰ ਰਹੀਆਂ, ਉਹਨਾਂ ਸਾਰੀਆਂ ਦਾ ਧੰਨਵਾਦ ਆ ਬਹੁਤ ਬਹੁਤ। ਹੁਣ ਆਪਾਂ ਇਹਦਾ ਆਊਟਲਾਈਨ ਆ ਜਿਹੜੀ ਦੋਨਾਂ ਪੱਤੀਆਂ ਨੂੰ ਕਰ ਲਈ ਹੈਗੀ ਆ। ਇੱਦਾਂ ਥੋੜ੍ਹਾ ਤੁਸੀਂ ਗੂੜਾ ਰੰਗ ਇੱਥੇ ਜਿਹੜਾ ਰੱਖਣਾ ਹੈਗਾ, ਤਾਂ ਕਿ ਇਹ ਜਿਹੜਾ ਮਤਲਬ ਪੱਤੀ ਤੋਂ ਜਿਹੜੀ ਡੰਡੀ ਹੁੰਦੀ ਆ, ਉਹ ਮਤਲਬ ਥੋੜ੍ਹੀ ਜਿਹੀ ਆਪਾਂ ਨੂੰ ਅਲੱਗ ਦਿਖਣੀ ਚਾਹੀਦੀ ਹੁੰਦੀ ਆ। ਕਲਰ ਵੀ ਆਪਾਂ ਭਰਨਾ ਹੈਗਾ। ਇਹਦੇ ਵਿੱਚ ਕੋਈ ਸ਼ੇਡਿੰਗ ਨਹੀਂ, ਇਹ ਸਿੰਪਲ ਜਿਹੜੀ ਪੱਤੀ ਦਾ ਸੂਟ ਹੈਗਾ, ਕੋਈ ਇਹਦੇ ਵਿੱਚ ਸ਼ੇਡਿੰਗ ਵਾਲਾ ਨਹੀਂ ਹੈਗਾ। ਸਿੰਪਲ ਜਿਹੜਾ ਆਪਾਂ ਕਲਰ ਭਰਦੇ ਹਾਂ, ਉਹ ਵਾਲੀ ਪੱਤੀ ਦਾ ਇਹ ਸੂਟ ਹੈਗਾ। ਅਤੇ ਵਿੱਚੋਂ ਤੁਸੀਂ ਇੱਦਾਂ ਭਰਨਾ ਹੈਗਾ। ਸਿੰਪਲ ਜਿਹੜਾ ਬਰੱਸ਼ ਹੁੰਦਾ, ਉਹਨੂੰ ਜ਼ਿਆਦਾ ਤੁਸੀਂ ਸਟਰੇਟ ਰੱਖਣਾ, ਮਤਲਬ ਉਹਦੇ ਉੱਪਰ ਤੁਸੀਂ ਭਾਰ ਨਹੀਂ ਦੇਣਾ ਹੁੰਦਾ ਬਰੱਸ਼ ਦੇ। ਉਹਨੂੰ ਜਿੰਨਾ ਹੋ ਸਕੇ ਤੁਸੀਂ ਸਿੱਧਾ ਰੱਖ ਕੇ ਹੀ ਪੇਂਟ ਕਰਨਾ। ਹੱਥ ਤੁਹਾਡਾ ਬਿਲਕੁਲ ਬਰੱਸ਼ ਹੈ ਜਿਹੜਾ ਉਹ ਸਿੱਧਾ ਰਵੇ, ਉਹਦੇ 'ਤੇ ਭਾਰ ਨਹੀਂ ਦੇਣਾ, ਦਾਬ ਨਹੀਂ ਆਉਣੀ ਚਾਹੀਦੀ ਹੁੰਦੀ ਤੁਹਾਡੇ ਬਰੱਸ਼ 'ਤੇ। ਜੇ ਤੁਹਾਡਾ ਬਰੱਸ਼ ਸਿੱਧਾ ਰਹਿਣ ਲੱਗ ਗਿਆ ਤਾਂ ਇਹਦਾ ਮਤਲਬ ਹੈਗਾ ਵੀ ਤੁਹਾਨੂੰ ਤੁਹਾਨੂੰ ਜਿਹੜਾ ਪੇਂਟ ਕਰਨਾ ਆ ਗਿਆ। ਜਿਵੇਂ ਹੁਣ ਆਪਾਂ ਚਾਦਰਾਂ ਵੀ ਪੇਂਟ ਕਰਦੇ ਹੁੰਦੇ ਹਾਂ ਤਾਂ ਬਰੱਸ਼ ਹਮੇਸ਼ਾ ਸਿੱਧਾ ਰੱਖਿਆ ਹੁੰਦਾ, ਉਹਦੇ ਉੱਪਰ ਫਲਾਵਰ ਵੱਡੇ ਹੁੰਦੇ ਆ, ਤਾਂ ਉੱਥੇ ਪੰਜ ਪੰਜ ਜਾਂ ਛੇ ਨੰਬਰ ਹੈ ਨਾ ਬਰੱਸ਼ ਯੂਜ਼ ਕੀਤਾ ਜਾਂਦਾ। ਅਤੇ ਇਹ ਆਪਾਂ ਸਿਰਫ ਅੱਜ ਤਿੰਨ ਅਤੇ ਦੋ ਨੰਬਰ ਹੀ ਜਿਹੜਾ ਬਰੱਸ਼ ਆ ਉਹ ਯੂਜ਼ ਕਰ ਰਹੇ ਹੈਗੇ। ਛੋਟੇ ਦੋਵੇਂ ਬਰੱਸ਼ ਨਾਲ ਹੀ ਇਹ ਬਣ ਜਾਏਗਾ। ਦੋਵਾਂ ਤੋਂ ਜਿਹੜਾ ਵੀ ਤੁਹਾਡੇ ਕੋਲ ਬਰੱਸ਼ ਹੈਗਾ, ਉਹਦੇ ਨਾਲ ਤੁਸੀਂ ਬਣਾ ਸਕਦੇ ਹੋ। ਹੁਣ ਮੈਂ ਦੂਜਾ ਛੋਟਾ ਬਰੱਸ਼ ਹੈ ਜਿਹੜਾ ਦੋ ਨੰਬਰ ਆ, ਉਹਦੇ ਨਾਲ ਇਹ ਛੋਟੀ ਪੱਤੀ ਬਣਾ ਰਹੀ ਹਾਂ। ਇੱਥੇ ਮੈਂ ਨਾਲ ਆ ਜਿਹੜਾ ਰੈੱਡ ਕਲਰ ਯੂਜ਼ ਕੀਤਾ, ਅਤੇ ਇਹ ਤੁਸੀਂ ਵੀ ਮਤਲਬ ਇੱਥੇ ਚੇਂਜ ਕਰਕੇ ਕਲਰ ਕਰ ਸਕਦੇ ਹੈਗੇ ਆ। ਇਹ ਪੱਤੀ ਜਿਹੜੀ ਉਹ ਗਰੀਨ ਦੀ ਵੀ ਬਣ ਜੇਗੀ, ਜੇ ਤੁਹਾਡੇ ਕੋਲ ਦੋ ਕਲਰ ਹੀ ਹੈ, ਮੰਨ ਲਓ ਕਈ ਵਾਰੀ ਤਿੰਨ ਕਲਰ ਨਹੀਂ ਹੁੰਦੇ, ਤਾਂ ਇਹ ਪੱਤੀ ਤੁਸੀਂ ਨਾਲ ਦੇ ਗਰੀਨ ਕਲਰ ਦੀ ਵੀ ਜਿਹੜੀ ਹੈਗੀ ਆ ਉਹ ਬਣਾ ਸਕਦੇ ਆ। ਇਹਦੇ ਵਿੱਚ ਵੀ ਸਿੰਪਲ ਬਸ ਕਲਰ ਭਰਨਾ ਹੈਗਾ, ਕੋਈ ਇਹਦੇ ਵਿੱਚ ਉੱਦਾਂ ਨਹੀਂ ਹੈਗਾ ਵੀ ਸ਼ੇਡਿੰਗ ਵਗੈਰਾ ਨਹੀਂ ਹੈਗੀ, ਸਿੰਪਲ ਬਸ ਇਹਦੇ ਵਿੱਚ ਆਪਾਂ ਪੇਂਟ ਕਲਰ ਆ ਭਰਨਾ। ਅਤੇ ਆਰੀ ਵਾਲੀਆਂ ਜਿਹੜੀਆਂ ਭੈਣਾਂ ਉਹਨੂੰ ਆਸੇ-ਪਾਸੇ ਕੱਟ ਦਾਣੇ ਨਾਲ ਅਤੇ ਸੀਕੁਐਂਸ ਦੇ ਨਾਲ ਹੋਰ ਆ ਜਿਹੜਾ ਅਟਰੈਕਟਿਵ ਆ ਜਿਹੜਾ ਉਹ ਬਣਾ ਸਕਦੀਆਂ। ਅਤੇ ਹੁਣ ਇਹਦੇ ਵਿੱਚ ਮੈਂ ਰੈੱਡ ਨਾ ਥੋੜ੍ਹੀ ਜਿਹੀ ਸ਼ੇਡਿੰਗ ਦੇਵਾਂਗੀ, ਅਤੇ ਉਹ ਕਿਵੇਂ ਦੇਣੀ ਹੈਗੀ ਆ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਜਿਨ੍ਹਾਂ ਨੂੰ ਬਿਲਕੁਲ ਵੀ ਸ਼ੇਡ ਆ ਨਹੀਂ ਆਉਂਦਾ ਹੁੰਦਾ ਹੈ ਨਾ, ਤਾਂ ਸਭ ਤੋਂ ਪਹਿਲਾਂ ਮਤਲਬ ਤੁਸੀਂ ਨਾ ਕਲਰ ਦੀ ਇੱਕ ਡੋਟ ਲਗਾਉਣੀ ਹੁੰਦੀ ਹੈ ਸਿੰਗਲ, ਮਤਲਬ ਜਿਹਦੇ ਵਿੱਚ ਇੱਕ ਤਾਂ ਥੋੜ੍ਹੀ ਸੁੱਕ ਪਹਿਲਾ ਕਲਰ ਸੁੱਕਣ ਦੀ ਵੇਟ ਕਰਨੀ ਹੁੰਦੀ, ਮਤਲਬ ਗਿੱਲੇ ਗਿੱਲੇ 'ਤੇ ਕਦੇ ਵੀ ਸੈਕਿੰਡ ਕਲਰ ਦੀ ਆਪਾਂ ਸ਼ੇਡਿੰਗ ਆ ਉਹ ਨਹੀਂ ਦੇਣੀ। ਪਹਿਲਾ ਕਲਰ ਆ ਥੋੜ੍ਹਾ ਸੁੱਕਣ ਦੀ ਵੇਟ ਕਰਨੀ ਹੁੰਦੀ ਆ, ਅਤੇ ਫਿਰ ਨਾ ਤੁਸੀਂ ਸਿੰਗਲ ਬਸ ਇੱਕ ਡੋਟ ਹੀ ਲਗਾਉਣੀ ਹੈ, ਜਿਵੇਂ ਬਿੰਦੀ ਹੈ ਨਾ, ਬਿੰਦੀ ਆਪਾਂ ਕਹਿ ਸਕਦੇ ਹਾਂ, ਉਹਦੇ ਤੋਂ ਬਸ ਆਪਾਂ ਸ਼ੇਡ ਆ ਜਿਹੜਾ ਉਹ ਕਰ ਸਕਦੇ ਹੁੰਦੇ ਹਾਂ। ਹੁਣ ਆਪਾਂ ਜਿਵੇਂ ਇਹ ਕਲਰ ਲਿਆ ਅਤੇ ਬਸ ਇੱਧਰ ਆਪਾਂ ਇੱਕ ਬਿੰਦੀ ਲਗਾਵਾਂਗੇ। ਕਲਰ ਥੋੜ੍ਹਾ ਆਪਣਾ ਪਹਿਲਾਂ ਕੀਤਾ ਸਭ ਤੋਂ ਹੀ ਸੁੱਕ ਗਿਆ, ਠੀਕ ਹੈ। ਇੱਦਾਂ ਆਪਾਂ ਇੱਕ ਬਿੰਦੀ ਬਸ ਲਗਾਉਣੀ ਆ ਅਤੇ ਇਹਨੂੰ ਆਪਾਂ ਇੱਦਾਂ ਸ਼ੇਡ ਕਰਨਾ, ਬਰੱਸ਼ ਨੂੰ ਥੋੜ੍ਹਾ ਸਾਫ਼ ਕਰ ਲੈਣਾ ਹੁੰਦਾ, ਢੱਕਣ ਦੇ ਨਾਲ ਹੀ ਆਪਾਂ ਸਾਫ਼ ਕਰ ਸਕਦੇ ਹਾਂ। ਅਤੇ ਇੱਦਾਂ ਬਸ ਹਲਕੀ ਹਲਕੀ ਸ਼ੇਡਿੰਗ ਦੇਣੀ ਆ ਅਤੇ ਬਹੁਤ ਸੋਹਣਾ ਜਿਹੜਾ ਆਪਣਾ ਪੱਤੀ ਆ ਉਹ ਬਣੀ ਲੱਗੂਗੀ। ਪੱਤੀਆਂ ਤੋਂ ਹੀ ਫਲਾਵਰ ਬਣਦੇ ਆ। ਜੇ ਤੁਹਾਨੂੰ ਪੱਤੀ ਬਣਾਉਣੀ ਆ ਗਈ, ਸਮਝ ਲਓ ਫੁੱਲ ਵੀ ਬਣਾਉਣਾ ਆ ਗਿਆ। ਉਵੇਂ ਆਪਾਂ ਇੱਕ ਡੋਟ ਆ ਜਿਹੜੀ ਇੱਥੇ ਲਗਾ ਰਹੇ ਹਾਂ। ਇਹਦੇ ਵਿੱਚ ਤਾਂ ਯੈਲੋ ਅਤੇ ਮੱਛਰ ਵੀ ਬੈਠਣ ਲੱਗ ਗਿਆ, ਅਤੇ ਮੱਛਰ ਵੀ ਆ ਜਿਹੜਾ ਉਹ ਵਿੱਚ ਆ ਰਿਹਾ ਸੀਗਾ। ਅਤੇ ਇੱਦਾਂ ਦੇਖੋ, ਇੱਧਰ ਵੀ ਆਪਾਂ ਐਵੇਂ ਸ਼ੇਡਿੰਗ ਹੈ ਜਿਹੜੀ ਉਹ ਸ਼ੁਰੂ ਕਰਨੀ ਹੈ। ਬਿਲਕੁਲ ਜੜ ਤੋਂ ਰੱਖਣਾ, ਮਤਲਬ ਇੱਧਰ ਕੋਈ ਆਪਾਂ ਨੂੰ ਦਿਖੇ ਨਾ।
ਯੈਲੋ ਨਾ ਦਿਖੇ ਜੜ ਦੇ ਵਿੱਚ, ਉਹ ਸਾਰਾ ਆਪਾਂ ਇੱਕੋ ਜਿਹਾ ਮਤਲਬ ਇੱਧਰ ਨੂੰ ਲੈਣਾ ਹੈਗਾ, ਸ਼ੇਡਿੰਗ ਕਰਨੀ ਆ। ਅਤੇ ਬਹੁਤ ਸੋਹਣਾ ਬਣਦਾ, ਕਿਸੇ ਵੀ ਕਲਰ ਨਾਲ ਬਣਾ ਲਓ, ਜਦੋਂ ਇਹ ਬਣ ਜਾਊਗਾ, ਤਿਆਰ ਹੋ ਜਾਊਗਾ, ਬਹੁਤ ਸੋਹਣਾ ਆਪਣਾ ਡਿਜ਼ਾਈਨ ਲੱਗੂਗਾ। ਘੇਰੇ 'ਤੇ ਤੁਸੀਂ ਇਹ ਚਾਰ ਫੁੱਲ, ਜਿਵੇਂ ਬਾਂਹ 'ਤੇ ਇੱਕ ਇੱਕ ਫੁੱਲ ਪਾ ਸਕਦੇ ਆ, ਹੈ ਨਾ, ਅਤੇ ਸਾਰੇ ਸੂਟ 'ਚ ਤੁਸੀਂ ਸਿੰਗਲ ਸਿੰਗਲ ਫੁੱਲ ਪਾ ਸਕਦੇ ਆ। ਇਹ ਇਹਨਾਂ ਫਲਾਵਰਸ ਨੂੰ ਥੋੜ੍ਹਾ ਜਿਹਾ ਵੱਡਾ ਵੀ ਕਰ ਸਕਦੇ ਆ, ਜਿਵੇਂ ਛੋਟੇ ਆ, ਹੈ ਨਾ, ਇੱਕ ਦੋ ਪੱਤੀਆਂ ਹੋਰ ਵਧਾ ਲਓ ਤੁਸੀਂ, ਤਾਂ ਇੱਦਾਂ ਵੀ ਤੁਸੀਂ ਬਣਾ ਸਕਦੇ ਆ। ਇਹ ਰੈੱਡ ਸੋਹਣਾ ਜਾਂ ਯੈਲੋ ਸੋਹਣਾ, ਇਹ ਵੀ ਤੁਸੀਂ ਕਮੈਂਟ ਆ ਜਿਹੜਾ ਕਰਨਾ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਕਰ ਲਓ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ। Thank you.